ਇੰਨੇ ਲੇਟ ਹੋ ਗਏ?
ਹਾਂਜੀ, ਮੈਂ ਮੈਂ ਲੇਟ, ਮੈਂ ਸੌਰੀ ਮੰਗਦਾ।
ਇਹ ਗਿੱਲ ਸਾਹਿਬ, ਗਿੱਲ ਸਾਹਿਬ, ਗਿੱਲ ਸਾਹਿਬ ਕੈਮਰਾ ਸ਼ੁਰੂ ਔਨ ਕਰਕੇ ਬਾਅਦ ਚ ਲੈਂਦੇ ਨੇ।
ਹਾਂਜੀ ਹਾਂਜੀ, ਰੈਡੀ ਸਾਰੇ ਕੈਮਰਾ? ਹਾਂਜੀ, ਰੈਡੀ ਰੈਡੀ, ਠੀਕ ਹੈ, ਦਿਓ ਰੋਲ ਜੀ।
ਸਾਰੇ ਰੈਡੀ ਜੀ?
ਜੀ ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਤੇ ਪੂਰੀ ਦੁਨੀਆ ਪੂਰੀ ਦੁਨੀਆ ਦੇ ਵਿੱਚ ਤੁਹਾਡੀ ਫਿਲਮ ਨੂੰ ਬਹੁਤ ਪਸੰਦ ਕੀਤਾ ਜਾ ਰਿਹਾ, ਤੇ ਜਦੋਂ ਸਾਰੇ ਪਾਸੇ ਵਧਾਈਆਂ ਦੇ ਸੰਦੇਸ਼ ਆਉਂਦੇ, ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਬਹੁਤ ਸ਼ੁਕਰੀਆ ਜੀ। ਵਧਾਈਆਂ ਦੇ ਸੰਦੇਸ਼, ਅਮ ਸਾਡਾ ਉਹ ਇੱਕ ਨਾ, ਮੈਂ ਕੱਲ੍ਹ ਪਰਸੋਂ ਰੀਲ ਦੇਖਦਾ ਪਿਆ ਸੀ, ਕਹਿੰਦੇ ਇੰਡੀਆ ਦੇ ਵਿੱਚ ਨਾ ਗਿਫਟ ਲੈਣ ਦਾ ਤਰੀਕਾ, ਬਾਹਰਲੇ ਲੋਕਾਂ ਨੂੰ ਗਿਫਟ ਤੋਂ ਕਹਿੰਦੇ thank you so much, I am so obliged, ਕੁਛ ਵੀ ਸਾਡੇ ਗਿਫਟ ਫੜ ਕੇ ਵੀ ਇਹਦੀ ਕੀ ਲੋੜ ਸੀ। ਪਰ ਇਹ ਜਿਹੜੀਆਂ ਵਧਾਈਆਂ ਨੇ ਨਾ, ਇਹ ਅਸੀਂ ਝੋਲੀ ਅੱਡ ਕੇ ਕਹਿੰਦੇ ਹੋਰ ਲੋੜ ਹੈ, ਬਹੁਤ ਲੋੜ ਹੈ।
ਬਹੁਤ ਲੋੜ।
ਤੁਹਾਡੀ ਐਪਰੀਸੀਏਸ਼ਨ ਸਾਡਾ ਫਿਊਲ ਹੈ, ਸਾਨੂੰ ਐਨਰਜੀ ਦਿੰਦੀ ਹੈ, ਸਾਨੂੰ ਲੱਗਦਾ ਕਿ ਅਸੀਂ ਇਹ ਕੋਈ ਚੰਗਾ ਕੰਮ ਕੀਤਾ ਤੇ ਅਸੀਂ ਹੋਰ ਕਰਾਂਗੇ। ਜੇ ਕਿਸੇ ਕੋਲ ਕੋਈ ਐਪਰੀਸੀਏਸ਼ਨ ਥੋੜ੍ਹੀ ਬਹੁਤੀ ਅੰਦਰ ਰਹਿ ਗਈ ਹੈ ਤੇ ਉਹ ਵੀ ਰੱਖਿਓ ਨਾ, ਕੱਢ ਦਿਓ ਬਾਹਰ ਉਹ ਵੀ, ਕਿਉਂਕਿ ਇਹ ਅਸੀਂ ਆਮ ਰੂਟੀਨ ਵਾਲੀਆਂ ਫਿਲਮਾਂ ਨਹੀਂ ਬਣਾਉਂਦੇ। ਇਹ ਜਦੋਂ ਅਸੀਂ ਬਣਾਉਂਦੇ ਹਾਂ ਨਾ ਜੀ, ਇਹ ਸਾਡੀਆਂ ਰੂਟੀਨ ਦੀਆਂ ਫਿਲਮਾਂ ਤੋਂ ਹਟ ਕੇ ਸਾਡੇ ਲਈ ਇੱਕ ਇਬਾਦਤ ਸਮਾਨ ਹੁੰਦੀ ਹੈ। ਇਸ ਤੋਂ ਬਾਅਦ ਵੀ ਫਿਲਮਾਂ ਕਰਨੀਆਂ ਨੇ, ਕਮਰਸ਼ੀਅਲ ਫਿਲਮਾਂ, ਐਂਟਰਟੇਨਮੈਂਟ ਵਾਲੀਆਂ ਕਰਨੀਆਂ ਨੇ, ਪਰ ਇਹ ਸਾਡੀ ਸੱਚੀ ਅਕੀਦਤ ਔਰ ਇਬਾਦਤ ਹੈ।
ਰਾਈਟ। ਸੋ ਕਲੈਕਸ਼ਨ ਵਾਈਜ਼ ਭਾਜੀ ਤੁਹਾਡੀਆਂ ਫਿਲਮਾਂ ਕੈਰੀ ਔਨ ਜੱਟਾ ਵੀ ਬਹੁਤ ਵੱਡੀ ਆ, ਮੰਜੇ ਬਿਸਤਰੇ ਵੀ ਬਹੁਤ ਵੱਡੀ ਆ, ਪਰ ਅਰਦਾਸ ਜੋ ਹੈ ਉਹਦੇ ਵਿੱਚ ਕੀ ਆ, ਆਪਾਂ ਥੀਏਟਰ ਦੇ ਵਿੱਚ ਲੰਗਰ ਲੱਗਦੇ ਦੇਖੇ ਆ, ਹੁਣ ਅਰਦਾਸ ਹੋ ਰਹੀ ਆ ਸਿਨੇਮਾ ਘਰਾਂ ਦੇ ਵਿੱਚ। ਮੈਨੂੰ ਲੱਗਦਾ ਕਿ ਉਹ ਕਲੈਕਸ਼ਨ ਵਾਈਜ਼ ਨਾਲੋਂ ਬਹੁਤ ਵੱਡੀਆਂ ਚੀਜ਼ਾਂ ਨੇ ਇਹ, ਹੈ ਨਾ? ਇਹ ਕਿਵੇਂ, ਮਤਲਬ ਕਿੰਨੀ ਬਲੈਸਡ ਵਾਲੀ ਚੀਜ਼ ਮੰਨਦੇ ਹੋ ਜੀ?
ਕਲੈਕਸ਼ਨ ਅਲੱਗ ਚੀਜ਼ ਹੁੰਦੀ ਹੈ ਜੀ, ਸਿਲੈਕਸ਼ਨ ਅਲੱਗ ਚੀਜ਼। ਸਾਨੂੰ ਲੋਕਾਂ ਨੇ ਸਿਲੈਕਟ ਕਰ ਲਿਆ, ਇਹ ਬੰਦੇ ਠੀਕ ਕੰਮ ਕਰਦੇ ਆ, ਸਾਡੇ ਲਈ ਉਹ ਕਮਾਈ ਹੈ। ਕਿਉਂਕਿ ਜਿਹੜੇ ਮੈਂ ਕਹਿੰਦਾ ਨਾ ਕਿ ਬਿਜ਼ਨਸ ਕਿੰਨਾ ਕਰ ਗਈ, ਕਿੰਨਾ ਹੋਰ ਕਰ ਜਾਏਗੀ ਫਿਲਮ, ਇਹ ਅਲੱਗ ਮੈਟਰ ਹੈ, ਪਰ ਪੈਸਾ ਸਭ ਕੁਝ ਨਹੀਂ ਹੁੰਦਾ। ਪੈਸੇ ਪਿੱਛੇ ਜਿੰਨਾ ਵੀ ਪੈਸਾ ਇੱਕ ਪਿਓ ਕਮਾ ਕੇ ਚਲਾ ਜਾਏ ਨਾ, ਫਾਈਨਲੀ ਉਹਦੇ ਬੱਚਿਆਂ 'ਚ ਬਰਾਬਰ ਵੰਡਿਆ ਜਾਂਦਾ। ਪਰ ਦੁਨੀਆ 'ਚ ਕਿਸੇ ਥਾਂ 'ਤੇ ਮੈਨੂੰ ਦੱਸ ਦਿਓ ਕਿ ਇੱਕ ਬੰਦੇ ਦੀ ਇੱਜ਼ਤ ਉਹਦੇ ਬੱਚਿਆਂ 'ਚ ਬਰਾਬਰ ਵੰਡੀ ਗਈ ਹੋਵੇ। ਉਹ ਉਹਦੀ ਹੁੰਦੀ ਹੈ, ਉਹਨੇ ਆਪ ਕਮਾਈ ਹੁੰਦੀ ਹੈ। ਉਹਦੇ ਪੂਰਨਿਆਂ 'ਤੇ ਚੱਲ ਕੇ ਕੋਈ ਬੱਚਾ ਵੱਧ ਕਮਾ ਜੇ, ਘੱਟ ਕਮਾ ਜੇ, ਆਪਣੀ ਆਪਣੀ ਕੈਪੇਬਿਲਿਟੀ ਹੈ। ਅਸੀਂ ਲੋਕਾਂ ਤੋਂ ਇਹ ਫਿਲਮਾਂ ਸਿਰਫ ਮੁਹੱਬਤ, ਪਿਆਰ, ਇੱਜ਼ਤ, ਰਿਸਪੈਕਟ, ਖਲੂਸ ਕਮਾਉਣ ਵਾਸਤੇ ਕਰਦੇ ਹਾਂ, ਔਰ ਉਹ ਤੁਸੀਂ ਬੇਸ਼ੁਮਾਰ ਦੇ ਰਹੇ ਹੋ ਸਾਨੂੰ।
ਰਾਈਟ। ਸੋ ਭਾਜੀ ਇੱਕ ਗੱਲ ਨਾ ਬਹੁਤ ਹਾਈਲਾਈਟ ਹੋਈ ਆ, ਤੁਸੀਂ ਸੋਚਿਆ ਵੀ ਨਹੀਂ ਹੋਣਾ ਕਿ ਇੰਨੀ ਜ਼ਿਆਦਾ ਇਹ ਮਤਲਬ ਕਬੂਲ ਕੀਤੀ ਜਾਊਗੀ, ਕਿ ਛੋਟੀ ਬੱਚੀ ਨੂੰ ਵੀ ਉਹ ਜਦੋਂ ਬੋਲੀ ਸਾਹਿਬ ਬੋਲਦੇ ਆ ਕਿ ਯਾਰ ਹੁਣ ਮੈਨੂੰ ਪਤਾ ਲੱਗਿਆ ਵੀ ਅੱਖਾਂ ਮਤਲਬ ਦੇਖਣ ਲਈ ਨਹੀਂ, ਡਰਾਉਣ ਲਈ ਵੀ ਕੰਮ ਆਉਂਦੀ ਹੈ। ਤੇ ਹੁਣ ਜਿਹੜੇ ਫਾਦਰ ਨੇ ਉਹ ਆਪਣੀ ਬੱਚੀਆਂ ਨੂੰ ਘੂਰਨ ਵੇਲੇ ਹਨਾ ਬੋਲੀ ਸਾਹਿਬ ਦਾ ਚਿਹਰਾ ਸਾਹਮਣੇ ਆਉਂਦਾ ਉਹਨਾਂ ਦੇ।
ਹੂੰ
ਜੱਗੀ ਭਾਜੀ ਨੇ ਮੈਨੂੰ ਦੱਸਿਆ ਆਪਣਾ ਪਰਸਨਲ ਐਕਸਪੀਰੀਅੰਸ ਜੀ।
ਹੂੰ
ਹਾਂਜੀ, ਨਹੀਂ ਨਹੀਂ ਉਹ ਤਾਂ ਹੈਗਾ ਹੀ ਹੈ, because ਇੱਕ ਮੈਂ ਕੀ ਹੈ ਵੀ ਮੈਂ ਵੀ ਇੱਕ ਪ੍ਰਾਊਡ ਥੋੜਾ ਸਟ੍ਰਿਕਟ ਫਾਦਰ ਹਾਂ, ਤੇ ਜਦੋਂ ਪਹਿਲਾਂ ਮੇਰੀ ਬੇਟੀ ਕੋਈ ਹਰਕਤ ਕਰਦੀ ਸੀ, ਮੈਂ ਮੇਰੀ ਵੀ ਅੱਖਾਂ ਕੱਢਣ ਦੀ ਆਦਤ ਸੀਗੀ ਬਹੁਤ ਜ਼ਿਆਦਾ, ਪਰ ਹੁਣ ਕੀ ਹੈ ਵੀ ਹੁਣ ਬੋਲੀ ਦੀ ਆਵਾਜ਼ ਮੇਰੇ ਕੰਨਾਂ 'ਚ ਆ ਜਾਂਦੀ ਹੈ। ਤੇ ਹੁਣ ਇਹ ਫਿਲਮ ਨੇ ਮੈਨੂੰ ਇੱਕ ਕੀ ਕਹਿੰਦੇ ਆ ਨਾ, ਇੱਕ ਸਬਰ, ਇੱਕ ਸ਼ਾਂਤੀ ਜ਼ਰੂਰ ਬਖਸ਼ੀ ਹੈ, ਤੇ ਜਵਾਕਾਂ ਨੂੰ ਕਿੱਦਾਂ ਟਰੀਟ ਕਰਨਾ ਇਹ ਤਾਂ ਮੈਂ ਆਪ ਵੀ ਇਹ ਫਿਲਮ ਤੋਂ ਕੈਰੀ ਔਨ ਕਰ ਰਿਹਾ ਹਾਂ।
ਕਿਉਂਕਿ ਅੱਖਾਂ ਸਿਰਫ ਦੇਖਣ ਦੇ ਕੰਮ ਨਹੀਂ ਆਉਂਦੀਆਂ, ਬਹੁਤ ਵੱਡਾ ਐਕਸਪ੍ਰੈਸ਼ਨ ਹੈ ਅੱਖਾਂ। ਅੱਖਾਂ ਹੀ ਸਭ ਕੁਝ ਦੱਸ ਦਿੰਦੀਆਂ, ਤੇ ਪਿਆਰ, ਮੁਹੱਬਤ, ਮੋਹ ਜਿਹੜਾ ਨਾ, ਉਹ ਬੋਲਣ ਤੋਂ ਪਹਿਲਾਂ ਅੱਖਾਂ ਬੋਲਦੀਆਂ ਨੇ। ਠੀਕ ਹੈ ਨਾ ਜੀ? ਤੁਹਾਡੇ ਵੱਲ ਤੇ ਕੋਈ ਪੰਛੀ ਕਈ ਵਾਰੀ ਐਂ ਦੇਖ ਲੈਂਦਾ, ਕੋਈ ਜਾਨਵਰ ਐਂ ਦੇਖ ਰਿਹਾ ਹੁੰਦਾ, ਤੁਸੀਂ ਗੱਡੀ 'ਚ ਉਤਰ ਜਾਂਦੇ ਹੋ ਉਹਨੂੰ ਪਿਆਰ ਕਰਨ ਵਾਸਤੇ।
ਸਹੀ।
ਸੋ ਅੱਖਾਂ ਬਹੁਤ ਕੁਝ ਬੋਲਦੀਆਂ ਨੇ। ਉਹ ਮੈਨੂੰ ਗੱਲ ਯਾਦ ਆ ਗਈ, ਇੱਕ ਉਹ ਲੀਡਰ ਇੱਕ ਦੀ ਨਾ ਅੱਖ ਬਾਹਰ ਪਤਾ ਲੱਗਿਆ ਵੀ ਉਹਦੀ ਇੱਕ ਅੱਖ ਡੈਮੇਜ ਹੋ ਗਈ ਹੈ, ਤੇ ਉਹ ਵਿਚਾਰਾ ਉੱਥੋਂ ਨਕਲੀ ਅੱਖ ਪਵਾ ਕੇ ਆਇਆ। ਤੇ ਬਾਹਰ ਤੁਹਾਨੂੰ ਪਤਾ ਕੰਮ ਬੜੇ ਪਰਫੈਕਟ ਹੁੰਦੇ, ਉਹਨਾਂ ਨੇ ਅੱਖ ਹੂ ਬਹੂ ਉੱਦਾਂ ਦੀ ਪਾਤੀ ਜਿੱਦਾਂ ਦੀ ਸੀਗੀ, ਪਰ ਉਹ ਪਾਈ ਪੱਥਰ ਦੀ। ਉਹ ਜਿੱਦਾਂ ਹੀ ਲੈਂਡ ਕੀਤਾ ਵਾਪਸ ਆਇਆ ਤਾਂ ਕੋਈ ਪੀਏ ਭੱਜ ਕੇ ਆਇਆ, ਕਹਿੰਦਾ ਸਾਹਿਬ ਬੜੀ ਖੁਸ਼ੀ ਹੋਈ ਤੁਸੀਂ ਠੀਕ ਠਾਕ ਹੋ ਕੇ ਆਏ ਹੋ। ਕਹਿੰਦਾ ਆਹ ਦੇਖ, ਕਹਿੰਦਾ ਪਤਾ ਲੱਗਦਾ ਕਿਹੜੀ ਅੱਖ ਅਸਲੀ ਕਿਹੜੀ ਨਕਲੀ। ਉਹਨੇ ਦੋਵਾਂ ਦੇਖੇ, ਕਹਿੰਦਾ ਜੀ ਆਹ ਨਕਲੀ ਹੈ, ਆਹ ਅਸਲੀ ਹੈ। ਕਹਿੰਦਾ ਬਿਲਕੁਲ ਠੀਕ ਹੈ, ਕਿੱਦਾਂ ਪਤਾ ਲੱਗਾ? ਮੇਰਾ ਮਤਲਬ ਸਹੀ ਨਹੀਂ। ਕਹਿੰਦਾ ਨਹੀਂ, ਅੱਖਾਂ ਤੇ ਦੋਵੇਂ ਇੱਕੋ ਜਿਹੀਆਂ ਨੇ। ਕਹਿੰਦਾ ਕਿਉਂ? ਕਹਿੰਦਾ ਪੱਥਰ ਵਾਲੀ ਜਿਹੜੀ ਇਹਦੇ 'ਚ ਅਜੇ ਸ਼ਰਮ ਹਯਾ ਹੈਗੀ ਥੋੜ੍ਹੀ। ਸੋ ਅੱਖਾਂ ਦੇ ਅੱਖਾਂ 'ਚ ਬਹੁਤ ਕੁਝ ਹੁੰਦਾ।
ਸੋ ਅ, ਭਾਜੀ, ਅ, ਰੋਣੀ ਭਾਜੀ, ਜਦੋਂ ਨਾ ਆਪਾਂ ਮੋਰਿੰਡੇ ਮਿਲੇ ਸੀਗੇ, ਰਿਵਿਊ ਕਰਦੇ ਸੀਗੇ, ਬਹੁਤ ਸਾਰੀਆਂ ਮਾਤਾਵਾਂ ਇਦਾਂ ਦੀਆਂ ਮਿਲੀਆਂ ਨੇ, ਕਹਿੰਦੇ ਜਦੋਂ ਅਰਦਾਸ ਹੁੰਦੀ ਸਾਨੂੰ ਇਦਾਂ ਫੀਲ ਹੁੰਦਾ ਸੀ ਜਿਵੇਂ ਅਸੀਂ ਤਖਤ ਸ੍ਰੀ ਹਜੂਰ ਸਾਹਿਬ ਸੱਚੀ ਦੇ ਵਿੱਚ ਉੱਥੇ ਅਸੀਂ ਵਿਰਾਜਮਾਨ ਹੋਏ, ਉੱਥੇ ਅਸੀਂ ਖੜੇ ਹੋਈਏ। ਸੋ ਜਦੋਂ ਇਦਾਂ ਦੇ ਕੰਪਲੀਮੈਂਟ ਮਿਲਦੇ ਤਾਂ ਇਦਾਂ ਹੁੰਦਾ ਸੀ ਜੋ ਚੀਜ਼ ਬਣਾਉਣੀ ਚਾਹੀ ਸੀਗੀ ਉਹ ਸਫਲ ਹੋ ਗਈ।
ਬਿਲਕੁਲ ਜੀ, ਮੈਨੂੰ ਤਾਂ ਲੱਗਦਾ ਅਸੀਂ ਉਹ ਤੋਂ ਵੀ ਵੱਧ ਕਾਮਯਾਬ ਹੋਏ ਹਾਂ, ਕਿਉਂਕਿ ਫਿਲਮ ਨੋ ਡਾਊਟ ਇੱਕ ਬਿਜ਼ਨਸ ਹੈ, ਪਰ ਜਦੋਂ ਜਿਵੇਂ ਭਾਈ ਹੋਰਾਂ ਨੇ ਕਿਹਾ ਕਿ ਇਹ ਫਿਲਮ ਹੈ, ਇਹ ਅਸੀਂ ਨਾ ਸਮਾਜ ਨੂੰ ਕੋਈ ਰਿਟਰਨ ਕਰ ਰਹੇ ਹਾਂ। ਸਾਨੂੰ ਕਲਾਕਾਰ ਕਿਹੜਾ ਅਸੀਂ ਫੈਕਟਰੀ 'ਚ ਬਣੇ ਹਾਂ, ਸਾਨੂੰ ਲੋਕਾਂ ਨੇ ਕਲਾਕਾਰ ਬਣਾਇਆ, ਲੋਕਾਂ 'ਚ ਉੱਠ ਕੇ ਅਸੀਂ ਆਏ ਹਾਂ। ਲੋਕਾਂ ਨੇ ਗਿੱਪੀ ਗਰੇਵਾਲ ਨੂੰ ਐਡਾ ਵੱਡਾ ਕੀਤਾ, ਲੋਕਾਂ ਨੇ ਉਹਨੂੰ ਡਾਇਰੈਕਟਰ ਵਜੋਂ ਕਬੂਲ ਕੀਤਾ ਪਹਿਲੀ ਫਿਲਮ ਦੇ ਵਿੱਚ, ਜਦੋਂ ਉਹਨਾਂ ਨੇ ਆਪਣਾ ਦੱਸਿਆ ਕਿ ਮੈਂ ਆਹ ਕੁਝ ਕਰ ਸਕਦਾ। ਫਿਰ ਸਾਡਾ ਫਰਜ਼ ਬਣਦਾ ਕਿ ਜਦੋਂ ਲੋਕ ਸਾਨੂੰ ਇੰਨਾ ਪਿਆਰ ਕਰਦੇ ਨੇ, ਲੋਕਾਂ ਨੂੰ ਅਸੀਂ ਕੋਈ ਰਿਟਰਨ ਦਈਏ। ਅਸੀਂ ਆਪਣੇ ਵੱਲੋਂ ਰਿਟਰਨ ਦੇ ਰਹੇ ਹਾਂ। ਸੋ ਜਿਵੇਂ ਜੱਗੀ ਵਾਲਾ ਇੰਸੀਡੈਂਟ ਸੁਣਿਆ ਆਪਾਂ, ਗੁਰਪ੍ਰੀਤ ਭਾਈ ਤੋਂ ਸੁਣਿਆ, ਸੋ ਇਹੋ ਜਿਹੇ ਇੰਸੀਡੈਂਟ ਸਾਡੇ ਨਾਲ ਰੋਜ਼ ਹੁੰਦੇ ਨੇ। ਅਸੀਂ ਲੁਧਿਆਣਾ ਇੱਕ ਸਿਨੇਮਾ 'ਚ ਵਿਜ਼ਿਟ ਕਰ ਰਹੇ ਸੀ, ਗੁਰਪ੍ਰੀਤ ਭਾਜੀ ਸੀਗੇ ਅਸੀਂ, ਤਾਂ ਉੱਥੇ ਇੱਕ ਬੜਾ ਕਮਾਲ ਦਾ ਇੰਸੀਡੈਂਟ ਦੇਖਿਆ ਕਿ ਇੱਕ ਬੰਦਾ ਆਪਣੀ ਬੱਚੀ ਦੇ ਨਾਲ ਫਿਲਮ ਦੇਖ ਕੇ ਬਾਹਰ ਨਿਕਲਿਆ ਤੇ ਉਹ ਸਾਡੇ ਕੋਲ ਆਇਆ। ਭਾਜੀ ਨੇ ਪੁੱਛਿਆ ਕਿ ਤੁਸੀਂ ਆਪਣੀ ਧੀ ਰਾਣੀ ਨਾਲ ਫਿਲਮ ਦੇਖ ਕੇ ਆਏ ਹੋ? ਉਹ ਕਹਿੰਦਾ ਜੀ ਮੈਂ ਨਹੀਂ ਦੇਖ ਕੇ ਆਇਆ, ਮੈਨੂੰ ਮੇਰੀ ਧੀ ਰਾਣੀ ਨੇ ਜ਼ੋਰ ਪਾਇਆ ਕਿ ਮੈਂ ਉਹ ਫਿਲਮ ਦੇਖ ਕੇ ਆਉਣੀ ਹੈ ਤੇ ਅੱਜ ਹੀ ਦੇਖ ਕੇ ਆਉਣੀ ਹੈ।
ਵੈਰੀ
ਤੇ ਕਹਿੰਦਾ ਮੈਂ ਉਦੋਂ ਟਿਕਟ ਬੁੱਕ ਕਰਕੇ ਕੁੜੀ ਦੇ ਨਾਲ ਫਿਲਮ ਦੇਖਣ ਆਇਆ। ਫਿਰ ਭਾਜੀ ਨੇ ਪੁੱਛਿਆ ਕਿ ਇਹੋ ਜਿਹੀਆਂ ਕਿੰਨੀਆਂ ਕੁ ਫਿਲਮਾਂ ਦੇਖੀਆਂ ਜਿਹੜੀ ਤੁਸੀਂ ਆਪਣੀ ਧੀ ਨਾਲ ਬਹਿ ਕੇ ਦੇਖ ਸਕਦੇ ਹੋ? ਉਹ ਕਹਿੰਦਾ ਜੀ ਨਹੀਂ ਦੇਖੀਆਂ।
ਇਹ ਪਹਿਲਾਂ ਸੋਚਣਾ ਪੈਂਦਾ ਕਿ ਜਿਹੜੀ ਫਿਲਮ ਅਸੀਂ ਫੈਮਿਲੀ ਨਾਲ ਚੱਲੇ ਹਾਂ, ਉਹ 'ਚ ਪਤਾ ਨਹੀਂ ਕੀ ਦਿਖ ਜਾਣਾ ਹੈ, ਦੂਜਾ ਸੀਨ ਤੀਜਾ ਸੀਨ ਕਿਹੋ ਜਿਹਾ ਆ ਜਾਣਾ ਹੈ, ਪਤਾ ਨਹੀਂ ਸਾਨੂੰ ਕਦ ਸ਼ਰਮ ਨਾਲ ਸਿਰ ਝੁਕਾਉਣਾ ਪੈਂਦਾ। ਇਹ ਅਸੀਂ ਪ੍ਰਾਊਡ ਫੀਲ ਕਰਦੇ ਹਾਂ ਕਿ ਸਾਡੀ ਫਿਲਮ ਦੇ ਵਿੱਚ ਕੋਈ ਅੱਸੀ ਸਾਲ ਦਾ ਬੰਦਾ ਜਾਂਦਾ, ਆਪਣੇ ਦਾਦੇ ਦਾਦੀ ਦੇ ਨਾਲ ਜਾਂਦਾ ਹੈ, ਕੋਈ ਬੰਦਾ ਆਪਣੇ ਮਾਂ ਪਿਓ ਨਾਲ ਜਾਂਦਾ ਹੈ, ਕੋਈ ਆਪਣੇ ਧੀਆਂ ਪੁੱਤਾਂ ਨਾਲ ਜਾਂਦਾ ਹੈ, ਕੋਈ ਪੁੱਤ ਪੋਤਿਆਂ ਨਾਲ ਜਾਂਦਾ ਹੈ। ਸੋ ਸਾਰੀ ਫੈਮਿਲੀ ਇਕੱਠੀ ਬਹਿ ਕੇ ਫਿਲਮ ਦੇਖਦੀ ਹੈ। ਫੈਮਿਲੀ 'ਚੋਂ ਹਰ ਬੰਦਾ ਇਹ ਕਹਿੰਦਾ ਕਿ ਮੇਰੀ ਫਿਲਮ ਹੈ। ਅੱਸੀ ਸਾਲ ਦਾ ਬੰਦਾ ਵੀ ਕਹਿੰਦਾ, ਦਸ ਸਾਲ ਦਾ ਬੱਚਾ ਵੀ ਕਹਿੰਦਾ, ਵੀਹ ਸਾਲ ਦੀ ਸਾਡੀ ਧੀ ਰਾਣੀ ਵੀ ਕਹਿੰਦੀ ਕਿ ਮੇਰੀ ਫਿਲਮ ਹੈ। ਸੋ ਇਸ ਤਰ੍ਹਾਂ ਮੈਂ ਤੁਹਾਨੂੰ ਕੱਲ੍ਹ ਦੀ ਗੱਲ ਦੱਸਦਾ, ਮੈਂ ਕੱਲ੍ਹ ਆਪਣੀ ਗੱਡੀ 'ਤੇ ਜਾ ਰਿਹਾ ਸੀ, ਬੰਦੇ ਨੇ ਇੱਕ ਨੇ ਰੋਕਿਆ ਮੈਨੂੰ, ਮੈਂ ਅੱਗੇ ਲੰਘ ਗਿਆ ਤੇ ਉਹਨੇ ਗਾਹਾਂ ਮੋਟਰਸਾਈਕਲ ਨੂੰ ਕਿਹਾ ਕਿ ਬੰਦੇ ਰੋਕੀ ਗੱਡੀ 'ਤੇ। ਮੈਂ ਰੋਕਿਆ ਤੇ ਮੈਨੂੰ ਕਹਿੰਦਾ ਕਿ ਟਰੈਕਟਰ ਵਾਲਾ ਬੰਦਾ ਸੀਗਾ। ਮੈਂ ਕਿਹਾ ਹਾਂਜੀ। ਕਹਿੰਦਾ ਬਾਈ ਟਰੈਕਟਰ ਨਾਲ ਤੁਹਾਡੀ ਫੋਟੋ ਖਿੱਚਣੀ ਇੱਕ। ਮੈਂ ਕਿਹਾ ਟਰੈਕਟਰ ਨਾਲ ਕਿਉਂ? ਕਹਿੰਦਾ ਜਿਹੜਾ ਉਹ ਫਿਲਮ 'ਚ ਤੁਸੀਂ ਟਰੈਕਟਰ ਚੱਕਿਆ ਨਾ ਉੱਪਰ ਨੂੰ, ਕਹਿੰਦਾ ਸਾਨੂੰ ਐਂ ਲੱਗਿਆ ਵੀ ਯਾਰ ਸਾ ਇਹ ਤਾਂ ਸਾਡੀ ਕਹਾਣੀ ਹੈ। ਮੈਂ ਮਤਲਬ ਉਹ ਮੂਮੈਂਟ ਬਾਰੇ ਕਦੇ ਸੋਚ ਵੀ ਨਹੀਂ ਸਕਦਾ ਵੀ ਲੋਕ ਐਂ ਕਹਿਣਗੇ, ਨਹੀਂ ਲੋਕ ਕਹਿਣਗੇ ਵੀ ਫਾਦਰ ਸੋਚੂਗਾ, ਕੋਈ ਧੀ ਸੋਚੂਗੀ ਕਿ ਸਾਡੀ ਕਹਾਣੀ ਹੈ। ਸੋ ਉਹ ਬੰਦੇ ਨੇ ਐਂ ਰੋਕ ਕੇ ਸਾਨੂੰ ਐਂ ਕਹਿੰਦੇ ਫੋਟੋ ਖਿੱਚਣੀ ਟਰੈਕਟਰ ਨਾਲ ਤੁਹਾਡੀ। ਮੈਂ ਕਿਹਾ ਵੀ ਇਹ ਕਮਾਲ ਦੀ ਗੱਲ ਹੈ। ਉਹ ਬੰਦੇ ਨੇ ਮੈਨੂੰ ਖੜ੍ਹ ਕੇ ਪਤਾ ਕੀ ਕਿਹਾ? ਉਹ ਕਹਿੰਦਾ ਵੀ ਜਿਹੜਾ ਪਹਿਲਾ ਪੱਖ ਹੈ ਫਿਲਮ ਦਾ, ਸਾਨੂੰ ਘੜੀਆਂ ਦੇਖ ਕੇ ਪਤਾ ਲੱਗਿਆ ਕਿ ਫਿਲਮ ਦਾ ਇੰਟਰਵਲ ਹੋ ਗਿਆ। ਉਹ ਕਹਿੰਦਾ ਪਹਿਲਾ ਪੱਖ ਜਿਹੜਾ ਪੰਜਾਬ ਦੇ ਨਾਲ ਖੂਬਸੂਰਤ ਦਿਖਾਇਆ ਹੈ, ਉਹ ਦੱਸੇ ਬੰਦਾ। ਕਹਿੰਦਾ ਮੈਂ ਤੇ ਮੇਰਾ ਬਾਪੂ ਅਸੀਂ ਕੈਨੇਡਾ ਛੱਡ ਕੇ ਇੱਥੇ ਆ ਗਏ ਹਾਂ ਪੰਜਾਬ, ਤੇ ਅਸੀਂ ਜਿਵੇਂ ਪੰਜਾਬ ਨੂੰ ਤਰਸੇ ਹਾਂ ਉੱਥੇ, ਅਸੀਂ ਸੋਚਦੇ ਸੀ ਪੰਜਾਬ ਜਾਣਾ, ਸਭ ਤੋਂ ਪਹਿਲਾਂ ਆਪਣੇ ਖੇਤਾਂ 'ਚ ਜਾਣਾ। ਕਹਿੰਦਾ ਤੁਸੀਂ ਉਹ ਫਿਲਮ 'ਚ ਦਿਖਾਈ ਗੱਲ। ਜਾਂ ਕਹਿੰਦਾ ਅਕਸਰ ਬਜ਼ੁਰਗ ਉੱਥੇ ਉਹ ਕਹਿੰਦੇ ਨੇ ਕਿ ਜਦੋਂ ਅਸੀਂ ਪਿੰਡ ਜਾਵਾਂਗੇ, ਪਿੰਡ ਜਾਣ ਤੋਂ ਵੀ ਪਹਿਲਾਂ ਜਦੋਂ ਅਸੀਂ ਪੰਜਾਬ ਦਾ ਬਾਰਡਰ ਐਂਟਰ ਕਰਾਂਗੇ, ਅਸੀਂ ਉੱਥੇ ਗੱਡੀ ਖੜ੍ਹੀ ਕਰਕੇ ਨਾ ਉਹ ਧਰਤੀ ਨੂੰ ਨਮਸਕਾਰ ਕਰਾਂਗੇ ਕਿ ਅਸੀਂ ਆਪਣੇ ਪੰਜਾਬ 'ਚ ਆ ਗਏ। ਸੋ ਇਹੋ ਜਿਹੇ ਲੋਕਾਂ ਦੀਆਂ ਮੂਵਮੈਂਟਸ ਮਿਲਦੀਆਂ ਨੇ। ਉਸੇ ਮਾਲ ਦੇ ਵਿੱਚ ਸਾਨੂੰ ਮੈਂ ਤੇ ਭਾਜੀ ਨੂੰ ਇੱਕ ਕੁੜੀ ਮਿਲੀ ਜਿਹੜੀ ਵੀਲ ਚੇਅਰ 'ਤੇ, ਨਵਾਂ ਵਿਆਹ ਹੋਇਆ ਸੀ, ਵੀਲ ਚੇਅਰ 'ਤੇ ਆਈ ਸੀਗੀ। ਤੇ ਮੈਂ ਉੱਥੇ ਪੱਤਰਕਾਰ ਨੂੰ ਕਿਹਾ, ਮੈਂ ਕਿਹਾ ਜੀ ਆਹ ਦੇਖੋ ਵੀ ਆਹ ਰੀਲ ਦੀ ਲਾਈਫ ਤੇ ਰੀਅਲ ਲਾਈਫ ਅੱਜ ਤੁਹਾਨੂੰ ਇਕੱਠੇ ਦੇਖਣ ਨੂੰ ਮਿਲੀਆਂ। ਮਤਲਬ ਉਹ ਕੁੜੀ ਦਾ ਚਿਹਰਾ ਮੈਨੂੰ ਦੇਖ ਕੇ ਐਂ ਲੱਗਦਾ ਸੀ, ਉਹਨੇ ਮੈਨੂੰ ਇਹ ਗੱਲ ਕਹੀ, ਕਹਿੰਦੀ ਤੁਸੀਂ ਮੇਰੇ ਵੱਲ ਆਏਂ ਨਾ ਦੇਖਿਓ ਵੀ ਮੈਂ ਕੋਈ ਤਰਸ ਦੀ ਪਾਤਰ ਹਾਂ। ਮੈਂ ਕਹਿੰਦੀ ਇਹ ਸੋਚਦੇ ਵੀ ਕੀ ਗੱਲ ਹੋ ਗਈ, ਲੱਤਾਂ ਨਹੀਂ, ਮੇਰੇ ਕੋਲ ਬਾਹਾਂ ਤਾਂ ਹੈਗੀਆਂ, ਮੇਰੇ ਕੋਲ ਅੱਖ ਤਾਂ ਹੈਗੀ, ਅੱਖਾਂ, ਕੰਨ ਤਾਂ ਹੈ, ਮੇਰਾ ਮੂੰਹ ਤਾਂ ਠੀਕ ਹੈ। ਜੋ ਮੇਰੇ ਕੋਲ ਕਹਿੰਦੀ ਅੱਜ ਹੈਗਾ, ਮੈਂ ਉਹਨੂੰ ਇੰਜੋਏ ਕਰਾਂ, ਜੋ ਨਹੀਂ ਹੈ ਮੈਂ ਉਹਦੀ ਕਿਉਂ ਸੋਚਾਂ। ਮੈਂ ਕਿਹਾ ਇਹੀ ਸਾਡੀ ਫਿਲਮ ਕਹਿੰਦੀ ਹੈ, ਇਹੀ ਇਸ ਫਿਲਮ 'ਚ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਜੋ ਤੁਹਾਡੇ ਕੋਲ ਹੈਗਾ ਤੁਸੀਂ ਉਹਦਾ ਆਨੰਦ ਮਾਣੋ। ਸੋ ਬੜਾ ਪ੍ਰਾਊਡ ਫੀਲ ਹੁੰਦਾ ਜੀ ਇਹੋ ਜਿਹੇ ਫਿਲਮ ਦਾ ਹਿੱਸਾ ਬਣ ਕੇ, ਕਿਉਂਕਿ ਇਹੋ ਜਿਹੀਆਂ ਫਿਲਮਾਂ ਰੋਜ਼-ਰੋਜ਼ ਨਹੀਂ ਬਣਦੀਆਂ। ਮੈਂ ਆਪਣੇ ਕੈਰੀਅਰ 'ਚ ਜਿੰਨੀਆਂ ਫਿਲਮਾਂ ਕੀਤੀਆਂ, ਬਣਾਉਣੀ ਤਾਂ ਬਾਅਦ ਦੀ ਗੱਲ ਹੈ, ਮੈਂ ਤਾਂ ਇਹੋ ਜਿਹੀ ਫਿਲਮ ਦੇਖੀ ਵੀ ਨਹੀਂ ਹੈ ਅੱਜ ਤੱਕ ਕਿ ਕੋਈ ਐਡੀ ਕਮਾਲ ਦੀ ਫਿਲਮ ਹੋਵੇ।
ਵਾਹ।
ਸੋ ਤੁਹਾਡੇ ਰਾਹੀਂ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ ਜੀ, ਗਿੱਪੀ ਗਰੇਵਾਲ ਹੁਣਾਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਕਿਸੇ ਗੈਂਗਸਟਰ ਦੀ ਫਿਲਮ ਬਣਾਉਣ ਨਾਲੋਂ ਕੋਈ ਹੋਰ ਕਿਸਮ ਦੀ ਫਿਲਮ ਬਣਾਉਣ ਨਾਲੋਂ ਇਹ ਸੀਰੀਜ਼ ਨੂੰ ਜਿਉਂਦਾ ਰੱਖਿਆ ਕਿ ਮੈਂ ਇਹੋ ਜਿਹੀਆਂ ਫਿਲਮਾਂ ਲੈ ਕੇ ਆਉਣੀ ਹੈ। ਸੋ ਅਸੀਂ ਉਹਦੇ ਨਹੀਂ, ਉਹ ਬਣਾਉਣ ਨਹੀਂ ਉਹ ਬਣਾਉਣ
ਨਹੀਂ, ਉਹ ਉੱਦਾਂ ਦੀਆਂ ਵੀ ਬਣਾਉਂਦੇ ਆ।
ਇਹ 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 ਗੱਲ ਮੈਂ ਬੋਲਣ ਲੱਗਿਆ ਸੀ ਵੀ ਬਾਈ ਪੰਮਾ ਬੈਠਾ ਹੈ, ਉਹਦੀ ਰੋਜੀ ਰੋਟੀ ਵਾਲੇ ਪਾਸੇ।
ਜਿਵੇਂ ਆਹ ਸੀਰੀਜ਼ ਹੈ ਨਾ। ਨਹੀਂ ਨਹੀਂ, ਮੈਂ ਤਾਂ ਪਹਿਲੇ ਕਿਹਾ ਜੀ, ਭਾਜੀ ਨੇ ਵੀ ਕਿਹਾ ਕਿ ਅਸੀਂ ਫਿਲਮਾਂ ਬਣਾਉਣੀਆਂ ਸਾਰੀਆਂ ਕਿਸੇ ਨੇ ਪਹਿਲਾਂ ਬਣਾਈਆਂ ਵੀ ਨੇ, ਉਹ ਬਣਾਉਣੀਆਂ ਵੀ ਨੇ, ਪਰ ਜਦੋਂ ਤੁਸੀਂ ਉਹ ਫਿਲਮਾਂ ਤੁਹਾਡੀਆਂ ਚੱਲ ਰਹੀਆਂ ਹੋਣ, ਤੁਸੀਂ ਇਹੋ ਜਿਹੀ ਫਿਲਮ ਵਿੱਚ ਬਣਾਓ, ਇਹ ਵੱਡੀ ਗੱਲ ਹੈ।
ਹਾਂ, ਇਹ
ਠੀਕ ਹੈ
ਇਹ ਵੱਡੀ ਗੱਲ ਹੁੰਦੀ ਆ ਵੀ।
ਪਰ ਇਹ ਵੀ ਚੱਲਦੀ ਆ ਭਾਜੀ, ਇਹ ਵੀ ਇਹ ਤੀਜੀ ਆ ਅਰਦਾਸ।
ਹਾਂਜੀ, ਮੈਂ ਉਹੀ ਗੱਲ ਕਰਦਾ ਨਾ ਜੀ, ਮੈਂ ਉਹੀ ਗੱਲ ਕਰਦਾ, ਮੈਂ ਪਹਿਲਾਂ ਹੀ ਬੋਲਿਆ ਜੀ, ਗਰੇਵਾਲ ਸਾਹਿਬ ਨੇ ਆਪਣੇ ਇੱਕ ਇੰਟਰਵਿਊ ਦੱਸਿਆ ਸੀਗਾ ਕਿ ਜਦੋਂ ਮੇਰੀਆਂ ਫਿਲਮਾਂ ਦੋ ਤਿੰਨ ਨਹੀਂ ਚੱਲੀਆਂ ਤਾਂ ਮੈਂ ਇੱਕ ਫਿਲਮ ਲਿਖ ਕੇ ਸਭ ਤੋਂ ਪਹਿਲਾਂ ਆਪਣੀ ਵਾਈਫ ਨੂੰ ਸੁਣਾਈ। ਅਸੀਂ ਤੁਹਾਡੇ ਰਾਹੀਂ ਰਵਨੀਤ ਗਰੇਵਾਲ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਹਿਲੀ ਵਾਰ ਇਹ ਕਿਹਾ ਕਿ ਮੈਨੂੰ ਫਿਲਮ ਠੀਕ ਲੱਗਦੀ, ਤੁਹਾਨੂੰ ਇਹੋ ਜਿਹੀ ਫਿਲਮ ਬਣਾਉਣੀ ਚਾਹੀਦੀ ਹੈ। ਸੋ ਮੈਂ ਸਮਝਦਾ ਤੁਸੀਂ ਸਭ ਤੋਂ ਪਹਿਲਾਂ ਆਪਣੇ ਘਰਦਿਆਂ ਤੋਂ ਸਪੋਰਟ ਲੈਂਦੇ ਹੋ। ਉਹਨਾਂ ਨੇ ਜਦੋਂ ਪਹਿਲੀ ਫਿਲਮ ਬਾਰੇ ਕਿਹਾ ਸੋਲਾਂ 'ਚ ਕਿ ਤੁਹਾਨੂੰ ਇਹ ਫਿਲਮ ਬਣਾਉਣੀ ਚਾਹੀਦੀ ਹੈ, ਸੋਲਾਂ 'ਚ ਫਿਲਮ ਬਣੀ, ਲੋਕਾਂ ਨੇ ਹੁੰਗਾਰਾ ਦਿੱਤਾ। ਬਹੁਤ ਸਾਰੇ ਲੋਕਾਂ ਨੂੰ ਉਦੋਂ ਵੀ ਲੱਗਦਾ ਹੋਊਗਾ ਕਿ ਇਹੋ ਜਿਹੀਆਂ ਫਿਲਮਾਂ ਨਹੀਂ ਚੱਲਦੀਆਂ ਹੁੰਦੀਆਂ, ਕਿ ਫਿਲਮ ਤਾਂ ਜਾਂ ਐਕਸ਼ਨ ਚੱਲਦੀ ਹੈ ਜਾਂ ਰੋਮਾਂਟਿਕ ਚੱਲਦੀ ਹੈ। ਉਹ ਫਿਲਮ ਚੱਲੀ, ਲੋਕਾਂ ਨੇ ਹੁੰਗਾਰਾ ਦਿੱਤਾ। ਫਿਰ ਉੱਨੀ 'ਚ ਆਏ, ਉੱਨੀ ਤੋਂ ਬਾਅਦ ਫਿਰ ਪੰਜ ਸਾਲ ਲੱਗ ਗਏ ਫਿਲਮ ਆਉਣ ਲਈ। ਸੋ ਮੈਂ ਸਮਝਦਾ ਕਿ ਸਾਡੇ ਧੰਨ ਭਾਗ ਨੇ ਸਾਰਿਆਂ ਦੇ ਕਿ ਸਾਡੇ ਕੋਲ ਇਹੋ ਜਿਹੀ ਫਿਲਮ ਆਈ।
ਜੀ। ਅ, ਗੁਰਪ੍ਰੀਤ ਵੀਰੇ, ਅ, ਚਾਰ ਕੁ ਦਿਨ ਪਹਿਲਾਂ ਮੈਨੂੰ ਕੈਨੇਡਾ ਤੋਂ ਫੋਨ ਆਉਂਦਾ ਰਾਤ ਨੂੰ ਗਿਆਰਾਂ ਕੁ ਵਜੇ, ਤੇ ਹਜੇ ਮੈਂ ਸਟੂਡੀਓ ਵਿੱਚ ਹੀ ਸੀ। ਉਹ ਕਹਿੰਦੇ ਵੀ ਹੈਲੋ, ਮੈਂ ਕਿਹਾ ਹਾਂਜੀ। ਤੂੰ ਯਾਰ ਕਹਿੰਦੇ ਗੁਰਪ੍ਰੀਤ ਨੂੰ ਮਿਲਦਾ ਹੁੰਦਾ? ਮੈਂ ਕਿਹਾ ਹਾਂਜੀ। ਯਾਰ ਉਹਨੂੰ ਕਹਿ ਵੀ ਐਕਟਿੰਗ ਛੱਡ ਦੇ। ਮੈਂ ਘਬਰਾ ਗਿਆ ਵੀ ਇਹ ਜਿਹੀ ਕਿਹੜੀ ਗੱਲ ਕਰਤੀ। ਉਹ ਕਹਿੰਦੇ ਵੀ ਉਹਨੂੰ ਐ ਕਹੀ ਬਾਬਾ ਬਣ ਜੇ ਕੋਈ, ਵੀ ਉਹ ਹੁਣ ਸੰਤ ਸੰਤ ਰੂਪੀ ਆ ਗਿਆ ਤੇ ਫਿਲਮਾਂ ਨਾ ਕਰੇ, ਹੁਣ ਉਹ ਸੰਤ ਬਣ ਜੇ। ਮੈਂ ਕਿਹਾ ਠੀਕ ਹੈ ਵੀਰੇ, ਮੈਂ ਸੁਨੇਹਾ ਲਾ ਦੂੰ ਤੁਹਾਡਾ, ਕੋਈ ਗੱਲ
ਉਹ ਉਹਨਾਂ ਨੂੰ ਮੇਰੀ ਬੇਨਤੀ ਲਾਇਓ ਕਿ ਉਹ ਤਾਂ ਬਹੁਤ ਨੇ ਪਹਿਲੋਂ, ਬਾਬੇ ਤਾਂ ਬਹੁਤ ਨੇ, ਉਹਨਾਂ ਚੋਂ ਹੀ ਤੇ ਕੱਢਣਾ ਹੈ। ਨਹੀਂ, ਉਹਨਾਂ ਚੋਂ ਹੀ ਤੇ ਕੱਢਣਾ ਲੋਕਾਂ ਨੂੰ, ਉੱਥੋਂ ਕੱਢ ਕੇ ਤਾਂ ਸੱਚੇ ਸਤਿਗੁਰ ਦੇ ਲੜ ਲਾਉਣ ਦੀ ਗੱਲ ਹੈ।
ਹਾਂ ਹਾਂ,
ਭਈ ਇਹ ਤਾਂ ਇਹਨਾਂ ਦੇ ਰਸਤਿਆਂ ਦੀ ਜਿਹੜੀ ਹੈ ਨਾ ਜੀ ਕੋਈ ਲੋੜ ਨਹੀਂ, ਜਿਹੜੇ ਤੁਰੇ ਫਿਰਦੇ ਬਾਬੇ ਤੁਹਾਨੂੰ ਠੱਗਦੇ ਲੁੱਟਦੇ ਨੇ। ਰੋਜ਼ ਅਖਬਾਰਾਂ 'ਚ ਖਬਰਾਂ ਪੜ੍ਹਦੇ ਆ, ਰੋਜ਼ ਕਾਂਡ ਹੁੰਦੇ ਨੇ। ਸੋ ਬਾਬਾ ਕਲਚਰ ਚੋਂ ਬਾਹਰ ਆਈਏ, ਸਾਨੂੰ ਬੋਲਣ ਵਾਲੇ ਸਤਿਗੁਰੂ ਦੀ ਲੋੜ ਨਹੀਂ, ਸਾਨੂੰ ਤਾਂ ਮਾਰਗਦਰਸ਼ਕ ਸਾਡੇ ਸਤਿਗੁਰੂ ਦੀ ਲੋੜ ਹੈ, ਜਿਹੜਾ ਬਿਨ ਬੋਲਿਆਂ ਸਭ ਕੁਝ ਜਾਣਦਾ, ਸਾਨੂੰ ਉਹਦੀ ਲੋੜ ਹੈ।
ਬਿਲਕੁਲ ਜਾਣ।
ਸੋ ਜਦੋਂ ਮਹਾਰਾਜ ਜੀ ਸਾਨੂੰ ਲੜ ਲਾ ਗਏ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕਿ ਆਗਿਆ ਭਈ ਅਕਾਲ ਕੀ ਤਭੇ ਚਲਾਇਓ ਪੰਥ, ਸਭ ਸੀਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਸਭ ਸਿੱਖਣ ਕੋ ਹੁਕਮ
ਤੇ ਜਦੋਂ ਅਸੀਂ ਉੱਥੇ ਹੀ ਮੱਥਾ ਟੇਕਤਾ, ਉਹਦੇ ਲੜ ਲੱਗੇ ਤੇ ਵਿੱਚ ਲੋੜ ਨਹੀਂ। ਹਾਂ, ਟੀਚਰ ਗੁਰੂ ਕਹਿ ਲਓ ਜਾਂ ਤੁਹਾਡੇ ਜਿਹੜੇ ਹੁੰਦੇ ਨੇ ਤੁਹਾਨੂੰ ਮਾਰਗਦਰਸ਼ਕ ਛੋਟੇ ਮੋਟੇ, ਉਹ ਤੁਹਾਨੂੰ ਜ਼ਰੂਰ ਚਾਹੀਦੇ ਨੇ, ਪਰ ਈਸ਼ਟ ਸਾਡਾ ਇੱਕੋ ਹੀ ਹੈ ਜਿਹੜਾ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਜੁਗੋ ਜੁਗ ਅਟਲ।
ਜੀ। ਪ੍ਰਿੰਸੀਪਲ।